ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸ਼ਰਾਮ। ਰਹਾਉ। ਪਰਮਾਤਮਾ ਦਾ ਨਾਮ ਸਭ ਸੁੱਖਾਂ ਦਾ ਮੂਲ ਹੈ। ਇਹ ਮਿਲਦਾ ਹੈ ਮਹਾਂਪੁਰਖਾਂ ਤੋਂ, ਕਿਉਂਕਿ ਇਹ ਅਵਸਥਾ ਹੀ ਉਹਨਾਂ ਦੇ ਹਿਰਦੇ ਦੇ ਵਿੱਚ ਹੈ। ਜਦੋਂ ਪਰਮਾਤਮਾ ਦੀ ਮਿਹਰ ਹੁੰਦੀ ਹੈ ਤਾਂ ਮਨੁੱਖ ਗੁਰਮੁਖਾਂ ਦੀ ਸੰਗਤ ਦੇ ਵਿੱਚ ਰਹਿ ਕੇ ਨਾਮ ਦੀ ਬਰਕਤ ਹਾਸਲ ਕਰਦਾ ਹੈ। ਉਹ ਮਹਾਂਪੁਰਖ ਉੱਚੀ ਕਰਨੀ ਵਾਲੇ ਹੁੰਦੇ ਹਨ। ਉਹਨਾਂ ਨੂੰ ਸਾਧੂ ਕਹੋ, ਚਾਹੇ ਬ੍ਰਹਮ ਗਿਆਨੀ, ਚਾਹੇ ਕੋਈ ਹੋਰ ਨਾਮ ਰੱਖ ਲਵੋ, ਪਰ ਉਹਨਾਂ ਦੀ ਆਤਮਾ ਸਦਾ ਪਰਮਾਤਮਾ ਦੇ ਨਾਲ ਇੱਕ ਰੂਪ ਹੈ। ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸੁਖਮਨੀ ਸਾਹਿਬ ਜੀ ਦਾ ਇੱਕ ਪਾਠ ਕਰਨ ਦਾ ਸਾਨੂੰ ਕਿੰਨਾ ਵੱਡਾ ਫਲ ਪ੍ਰਾਪਤ ਹੋ ਸਕਦਾ ਹੈ। ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੁਖਮਨੀ ਸਾਹਿਬ ਭਾਵ ਸੁੱਖਾਂ ਦੀ ਮਣੀ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਪਾਤਸ਼ਾਹ ਜੀ ਨੇ ਰਾਮਸਰ ਸਰੋਵਰ ਦੇ ਕੰਢੇ ਬੈਠ ਕੇ ਸੁਖਮਨੀ ਸਾਹਿਬ ਜੀ ਦੀ ਰਚਨਾ ਕਰਕੇ ਆਪਣੇ ਸਿੱਖਾਂ ਦੀ ਝੋਲੀ ਦੇ ਵਿੱਚ ਇਹ ਬਾਣੀ ਪਾਈ। ਜੋ ਵੀ ਸਿੱਖ ਇਸ ਬਾਣੀ ਨੂੰ ਪ੍ਰਾਪਤ ਕਰ ਲੈਂਦਾ ਹੈ, ਪਾ ਲੈਂਦਾ ਹੈ, ਉਸ ਦੀ ਜ਼ਿੰਦਗੀ ਖੂਬਸੂਰਤ ਹੋ ਜਾਂਦੀ ਹੈ, ਉਸ ਦੀ ਜ਼ਿੰਦਗੀ ਸਵਰ ਜਾਂਦੀ ਹੈ। ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਜੀ ਦੇ ਆਰੰਭ ਦੇ ਵਿੱਚ ਪਹਿਲੇ ਸ਼ਲੋਕ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਪਾਤਸ਼ਾਹ ਜੀ ਤੇ ਪਿਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਨਮਸਕਾਰ ਕੀਤਾ ਹੈ। ਜੋ ਮਨੁੱਖ ਇੱਕ ਵਾਰ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕਰ ਲਵੇ, ਮੇਰੇ ਪਾਤਸ਼ਾਹ ਜੀ ਉਸ ਦੀ ਬਾਂਹ ਘੁੱਟ ਕੇ ਫੜ ਲੈਂਦੇ ਹਨ। ਸਾਡੇ ਕੀਤੇ ਹੋਏ ਜਾਣੇ ਅਣਜਾਣੇ ਦੇ ਵਿੱਚ ਗੁਨਾਹ, ਸਾਡੇ ਪਾਪ ਬਖਸ਼ ਦਿੰਦੇ ਹਨ। ਸਾਡੇ ਮਨ ਦੇ ਵਿੱਚ ਸਾਡੇ ਵਾਹਿਗੁਰੂ ਜੀ ਦੇ ਪ੍ਰਤੀ ਪ੍ਰੇਮ, ਪਿਆਰ, ਤੜਫ ਪੈਦਾ ਹੋ ਜਾਂਦੀ ਹੈ। ਤੇ ਕਈ ਮਨੁੱਖ ਕਹਿ ਦਿੰਦੇ ਹਨ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਉਚਾਰਨ ਕਰਦੇ ਹੋਏ ਸਾਨੂੰ ਘੰਟੇ ਤੋਂ ਡੇਢ ਘੰਟਾ ਵੀ ਲੱਗ ਜਾਂਦਾ ਹੈ, ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਇਸ ਕਰਕੇ ਅਸੀਂ ਬਾਣੀ ਉਚਾਰਨ ਨਹੀਂ ਕਰਦੇ। ਤਾਂ ਦੇਖੋ, ਅੱਜ ਦੀ ਵੀਡੀਓ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਤਾਕਤ ਦੇ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਸਾਧ ਸੰਗਤ ਜੀ, ਇੱਕ ਵਾਰ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਦੇ ਕੋਲ ਇੱਕ ਮਨੁੱਖ ਆਇਆ ਤੇ ਬਾਬਾ ਜੀ ਨੂੰ ਉਸਨੇ ਨਮਸਕਾਰ ਕੀਤੀ ਤੇ ਬੈਠ ਗਿਆ।
ਬਾਬਾ ਜੀ ਨੇ ਉਸ ਨੂੰ ਨਜ਼ਰ ਭਰ ਕੇ ਦੇਖਿਆ ਤੇ ਉਸ ਨੂੰ ਬਚਨ ਕੀਤੇ ਕਿ ਭਾਈ, ਤੂੰ ਨਿਤਨੇਮ ਕਰਦਾ ਹੈ? ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ, ਮੈਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹਾਂ। ਬਾਬਾ ਜੀ ਕਹਿੰਦੇ, ਅੱਜ ਤੂੰ ਸਾਨੂੰ ਵੀ ਪਾਠ ਸੁਣਾ। ਉਹ ਮਨੁੱਖ ਸੱਤ ਬਚਨ ਕਹਿ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਸੁਣਾਉਣ ਲੱਗਾ। ਜਦੋਂ ਇੱਕ ਪਾਠ ਸੰਪੂਰਨ ਹੋਇਆ ਤਾਂ ਇੱਕ ਹੋਰ ਪਾਠ ਸੁਣਾਉਣ ਲਈ ਬਾਬਾ ਜੀ ਨੇ ਕਿਹਾ, ਫਿਰ ਇੱਕ ਹੋਰ ਪਾਠ ਸੁਣਾਉਣ ਦੇ ਲਈ ਕਿਹਾ। ਇਸ ਤਰ੍ਹਾਂ ਇੱਕ ਇੱਕ ਕਹਿ ਕੇ ਬਾਬਾ ਜੀ ਉਸ ਮਨੁੱਖ ਤੋਂ 5 ਪਾਠ ਲਗਾਤਾਰ ਸੁਣੇ। ਜਦੋਂ ਸੁਖਮਨੀ ਸਾਹਿਬ ਜੀ ਦੇ 5 ਪਾਠ ਸੰਪੂਰਨ ਹੋਏ ਤਾਂ ਮਨੁੱਖ ਨੇ ਬਾਬਾ ਜੀ ਦੇ ਪਾਸਿਓਂ ਆਗਿਆ ਮੰਗੀ। ਬਾਬਾ ਜੀ ਕਹਿੰਦੇ, ਤੁਸੀਂ ਇੱਕ ਰਾਤ ਇੱਥੇ ਰਹੋ, ਤੁਹਾਨੂੰ ਕੱਲ੍ਹ ਨੂੰ ਆਗਿਆ ਦੇਵਾਂਗੇ ਅਤੇ ਕੁਝ ਦੇ ਕੇ ਭੇਜਾਂਗੇ। ਮਨੁੱਖ ਨੇ ਸੱਤ ਬਚਨ ਕਹਿ ਕੇ ਇੱਕ ਰਾਤ ਬਿਤਾਈ। ਅਗਲਾ ਦਿਨ ਹੋਇਆ, ਮਨੁੱਖ ਨੇ ਫਿਰ ਬਾਬਾ ਜੀ ਕੋਲ ਜਾ ਕੇ ਬੇਨਤੀ ਕੀਤੀ, ਬਾਬਾ ਜੀ, ਮੈਨੂੰ ਆਗਿਆ ਦਿਓ। ਅੱਜ ਫਿਰ ਬਾਬਾ ਜੀ ਨੇ ਉਸ ਨੂੰ ਪਾਠ ਸੁਣਾਉਣ ਦੇ ਲਈ ਕਿਹਾ। ਮਨੁੱਖ ਨੇ ਸੱਤ ਬਚਨ ਕਹਿ ਕੇ ਫਿਰ ਸੁਖਮਨੀ ਸਾਹਿਬ ਜੀ ਦਾ ਪਾਠ ਬਾਬਾ ਜੀ ਨੂੰ ਸੁਣਾਇਆ। ਫਿਰ ਵਾਰੀ-ਵਾਰੀ ਉਸ ਤੋਂ ਬਾਅਦ 5 ਪਾਠ ਬਾਬਾ ਜੀ ਨੇ ਉਸ ਤੋਂ ਸੁਣੇ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਜਿਸ ਨੇ ਆਪਣੇ ਗੁਰੂ ਨੂੰ ਖੁਸ਼ ਕਰ ਲਿਆ, ਫਿਰ ਗੁਰੂ ਦਾ ਕੀ ਪਤਾ ਕਿ ਉਸਨੇ ਖੁਸ਼ ਹੋ ਸੇਵਕ ਦੀ ਝੋਲੀ ਕਿਹੜੇ ਹੀਰੇ ਮੋਤੀ ਰਤਨ ਜਵਾਹਰ ਪਾ ਦੇਣੇ ਹਨ। ਇੱਕ ਹੋਰ ਵਿਚਾਰ ਇਹ ਵੀ ਹੈ ਕਿ ਪੂਰਨ ਮਹਾਂਪੁਰਖ ਧੁਰ ਦਰਗਾਹ ਤੋਂ ਆਏ ਹੁੰਦੇ ਹਨ। ਉਹ ਜੋ ਵੀ ਬਚਨ ਕਰਦੇ ਹਨ, ਨਿਰੰਕਾਰ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹਨ। ਕਈ ਵਾਰ ਮਹਾਂਪੁਰਖ ਰੱਬ ਦੇ ਪਿਆਰੇ ਖੁਸ਼ ਹੋ ਕੇ ਵੀ ਜੀਵ ਨੂੰ ਨਾਮ ਜਪਣ ਦੀ ਐਸੀ ਜੁਗਤੀ ਦੱਸ ਦਿੰਦੇ ਹਨ ਜਿਸ ਨਾਲ ਉਸ ਦਾ ਸਹਿਜੇ ਹੀ ਪਾਰ ਉਤਾਰਾ ਹੋ ਜਾਂਦਾ ਹੈ। ਸੰਗਤ ਜੀ, ਨਾਮ ਉਂਝ ਵੀ ਜੁਗਤੀ ਤੋਂ ਬਿਨਾਂ ਕੀਤਾ ਕੋਈ ਵੀ ਕਾਰਜ ਸਫਲ ਨਹੀਂ ਹੁੰਦਾ। ਜਿਸ ਤਰ੍ਹਾਂ ਜੇਕਰ ਕਿਸੇ ਨੇ ਕੜਾਹ ਪ੍ਰਸ਼ਾਦ ਤਿਆਰ ਕਰਨਾ ਹੋਵੇ, ਉਸ ਲਈ ਘਿਓ, ਆਟਾ, ਖੰਡ, ਪਾਣੀ ਦੀ ਲੋੜ ਹੁੰਦੀ ਹੈ। ਹੁਣ ਕੋਈ ਸਿਆਣਾ ਪੁਰਸ਼ ਜਾਂ ਮਾਈ ਜੇਕਰ ਜੁਗਤੀ ਦੇ ਨਾਲ ਸਾਰੀ ਰਸਦ ਪਾਵੇ ਤਾਂ ਠੀਕ ਹੈ, ਭਾਵ ਉਹ ਪਹਿਲਾਂ ਆਟਾ ਪਾ ਕੇ ਭੁੰਨੇ, ਦੂਸਰੇ ਪਾਸੇ ਚਾਸ਼ਨੀ ਤਿਆਰ ਕੀਤੀ ਜਾਵੇ। ਫਿਰ ਜਦੋਂ ਆਟਾ ਭੁੰਨਿਆ ਗਿਆ ਤੇ ਉਸ ਦੇ ਵਿੱਚ ਚਾਸ਼ਨੀ ਪਾ ਕੇ ਸੇਕ ਲਵਾ ਦਿੱਤਾ ਜਾਵੇ, ਫਿਰ ਕੜਾਹ ਪ੍ਰਸ਼ਾਦ ਤਿਆਰ ਹੋ ਜਾਂਦਾ ਹੈ। ਪਰ ਜੇਕਰ ਕੋਈ ਬਿਨਾਂ ਜੁਗਤੀ ਤੋਂ ਹੀ ਇੱਕ ਭਾਂਡੇ ਦੇ ਵਿੱਚ ਘਿਓ, ਆਟਾ, ਚੀਨੀ, ਪਾਣੀ ਇਕੱਠੇ ਹੀ ਪਾ ਦੇਵੇ ਤਾਂ ਪ੍ਰਸ਼ਾਦ ਬਣਨ ਦੀ ਥਾਂ ਲੇਵੀ ਬਣ ਜਾਵੇਗੀ। ਉਸੇ ਹੀ ਤਰ੍ਹਾਂ ਜੁਗਤੀ ਦੇ ਨਾਲ ਨਾਮ ਜਪਣ ਦੇ ਨਾਲ ਜ਼ਿਆਦਾ ਫਲ ਪ੍ਰਾਪਤ ਹੁੰਦਾ ਹੈ। ਹੁਣ ਬਾਬਾ ਜੀ ਉਸ ਮਨੁੱਖ ਨੂੰ ਖੁਸ਼ ਹੋ ਕੇ ਬਚਨ ਕਰਨ ਲੱਗੇ ਕਿ ਅਸੀਂ ਤੈਨੂੰ ਐਸੀ ਜੁਗਤੀ ਦੱਸਾਂਗੇ ਕਿ ਜਿਸ ਦੇ ਨਾਲ ਤੈਨੂੰ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰਨ ਨਾਲ 2 ਪਾਠ ਦਾ ਫਲ ਮਿਲੇਗਾ। ਮਨੁੱਖ ਬਾਬਾ ਜੀ ਦਾ ਇਹ ਬਚਨ ਸੁਣ ਕੇ ਬਹੁਤ ਖੁਸ਼ ਹੋਇਆ।
ਤੇ ਹੱਥ ਜੋੜ ਕੇ ਨਿਮਰਤਾ ਸਹਿਤ ਬਾਬਾ ਜੀ ਦੇ ਅੱਗੇ ਬੇਨਤੀ ਕੀਤੀ, ਦੱਸੋ ਬਾਬਾ ਜੀ। ਬਾਬਾ ਜੀ ਕਹਿੰਦੇ, ਲੈ ਸੁਣ ਫਿਰ ਧਿਆਨ ਦੇ ਨਾਲ, ਜਿੱਥੇ ਅਸ਼ਟਪਦੀ ਸਮਾਪਤ ਹੁੰਦੀ ਹੈ ਉੱਥੇ ਇਹ ਦੋ ਪੰਕਤੀਆਂ ਪੜ੍ਹ ਦਿਆ ਕਰੀਂ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸ਼ਰਾਮ। 81 ਸ਼ਲੋਕ ਦੀਨ ਦਰਦ ਦੁਖ ਭੰਜਨਾ, ਖਟ ਖਟ ਨਾਥ ਅਨਾਥ ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸ਼ਲੋਕ ਪੜ੍ਹਨ ਤੋਂ ਬਾਅਦ ਸਤਿਨਾਮ ਸ਼੍ਰੀ ਵਾਹਿਗੁਰੂ ਅਸ਼ਟਪਦੀ ਕਹਿ ਕੇ ਫਿਰ ਅਸ਼ਟਪਦੀ ਸ਼ੁਰੂ ਕਰ ਲਈ। ਇਸੇ ਤਰ੍ਹਾਂ ਹਰੇਕ ਅਸ਼ਟਪਦੀ ਦੇ ਨਾਲ ਪਾਠ ਕਰੀਂ। ਫਿਰ ਉਸ ਮਨੁੱਖ ਨੂੰ ਬਾਬਾ ਜੀ ਕਹਿੰਦੇ, ਹੁਣ ਤੈਨੂੰ ਆਗਿਆ ਹੈ, ਹੁਣ ਤੂੰ ਜਿੱਥੇ ਜਾਣਾ ਹੈ ਜਾ ਸਕਦਾ ਹੈ। ਉਹ ਕਹਿੰਦਾ, ਜੀ ਮੈਂ ਕਲੇਰਾਂ ਨੂੰ ਜਾਣਾ ਹੈ। ਬਾਬਾ ਜੀ ਕਹਿੰਦੇ, ਬਹੁਤ ਚੰਗੀ ਗੱਲ ਹੈ, ਮਹਾਂਪੁਰਖਾਂ ਦੀ ਸੰਗਤ ਕਰਿਆ ਕਰੋ, ਚੰਗੇ ਕਰਮ ਬਣਾਇਆ ਕਰੋ। ਉਹ ਮਨੁੱਖ ਜਦੋਂ ਕਲੇਰਾਂ ਬਾਬਾ ਨੰਦ ਸਿੰਘ ਜੀ ਦੇ ਕੋਲ ਆਇਆ ਤਾਂ ਬਾਬਾ ਜੀ ਨੇ ਵੀ ਉਸ ਨੂੰ ਪੁੱਛਿਆ ਕਿ ਭਾਈ ਤੂੰ ਕਿੱਥੋਂ ਆਇਆ ਹੈ? ਉਹ ਕਹਿੰਦਾ, ਜੀ ਮੈਂ ਬਾਬਾ ਜੀ ਦੇ ਕੋਲੋਂ ਹੋ ਕੇ ਆਇਆ ਹਾਂ। ਬਾਬਾ ਜੀ ਉਸ ਦਾ ਇਹ ਬਚਨ ਸੁਣ ਕੇ ਬਹੁਤ ਖੁਸ਼ ਹੋਏ ਤੇ ਕਹਿੰਦੇ, ਉੱਥੇ ਕੀ ਕਹਿ ਕੇ ਆਇਆ ਹੈ? ਫਿਰ ਉਸਨੇ ਜੋ ਬਾਬਾ ਜੀ ਨੇ ਸੁਖਮਨੀ ਸਾਹਿਬ ਜੀ ਦੀ ਮਰਿਆਦਾ ਦੱਸੀ ਸੀ ਉਹ ਆਖ ਕੇ ਸੁਣਾਈ। ਬਾਬਾ ਨੰਦ ਸਿੰਘ ਜੀ ਇਹ ਮਰਿਆਦਾ ਸੁਣ ਕੇ ਬਹੁਤ ਪ੍ਰਸੰਨ ਹੋਏ। ਬਾਬਾ ਜੀ ਬਚਨ ਕਰਨ ਲੱਗੇ, ਭਾਈ ਬਾਬਾ ਜੀ ਨੇ ਤੇਰਾ ਲੋਕ ਪਰਲੋਕ ਸਫਲਾ ਕਰ ਦਿੱਤਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਰਮਾਤਮਾ ਨੇ ਕੇਵਲ ਸੰਸਾਰ ਦੀ ਰਚਨਾ ਹੀ ਨਹੀਂ ਕੀਤੀ, ਬਲਕਿ ਉਸ ਨੂੰ ਠੀਕ ਢੰਗ ਨਾਲ ਚਲਾਉਣ ਲਈ ਪ੍ਰਬੰਧ ਵੀ ਕੀਤਾ। ਸੰਸਾਰ ਦੇ ਸਾਰੇ ਜੀਵ, ਬਨਸਪਤੀ, ਚੰਦ, ਸੂਰਜ, ਤਾਰੇ ਆਦਿ ਸਭ ਪਰਮਾਤਮਾ ਦੁਆਰਾ ਦੱਸੇ ਹੋਏ ਨਿਯਮਾਂ ਦੇ ਨਾਲ ਚੱਲ ਰਹੇ ਹਨ। ਪਰਮਾਤਮਾ ਦੁਆਰਾ ਬਣਾਏ ਗਏ ਨਿਯਮਾਂ ਕਰਕੇ ਹੀ ਸਾਰਾ ਸੰਸਾਰ ਆਪਸ 'ਚ ਜੁੜਿਆ ਹੈ। ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੇ ਵਿੱਚ ਇੰਨੀ ਸ਼ਕਤੀ ਨਹੀਂ ਕਿ ਉਹ ਇੰਨੇ ਵੱਡੇ ਸੰਸਾਰ ਨੂੰ ਚਲਾ ਸਕੇ। ਪਰਮਾਤਮਾ ਆਪਣੀ ਆਤਮਾ ਜਾਂ ਸ਼ਕਤੀ ਕਰਕੇ ਸਾਰੇ ਸੰਸਾਰ ਦੇ ਵਿੱਚ ਵਸਿਆ ਹੋਇਆ ਹੈ। ਉਹ ਸਭ ਦੇ ਬਾਰੇ ਸਭ ਕੁਝ ਜਾਣਦਾ ਹੈ, ਉਸ ਤੋਂ ਕੁਝ ਵੀ ਛੁਪਿਆ ਹੋਇਆ ਨਹੀਂ। ਸਭ ਜੀਵਾਂ ਦੇ ਦੁੱਖ ਸੁੱਖ ਬਾਰੇ ਗਿਆਨ ਪਰਮਾਤਮਾ ਨੂੰ ਹੁੰਦਾ ਹੈ। ਹਜ਼ਾਰਾਂ ਲੱਖਾਂ ਸਾਲਾਂ ਤੋਂ ਇਹ ਸੰਸਾਰ ਨਿਰਵਿਘਨ ਚੱਲ ਰਿਹਾ ਹੈ, ਕਿਉਂਕਿ ਇਸ ਨੂੰ ਚਲਾਉਣ ਵਾਲਾ ਸਭ ਤੋਂ ਸ਼ਕਤੀਸ਼ਾਲੀ ਪਰਮਾਤਮਾ ਆਪ ਹੈ। ਜੇਕਰ ਅਸੀਂ ਇਸ ਬਾਣੀ ਦਾ ਜਾਪ ਰੋਜ਼ਾਨਾ ਕਰਦੇ ਹਾਂ ਤਾਂ ਸਾਡਾ ਵੀ ਪਰਲੋਕ ਅਤੇ ਲੋਕ ਸਵਾਰਿਆ ਜਾਵੇਗਾ, ਸਾਡਾ ਪਾਰ ਉਤਾਰਾ ਹੋ ਜਾਵੇਗਾ, ਸਾਡੇ ਸਾਰੇ ਦੁੱਖ ਰੋਗ ਕਸ਼ਟ ਕੱਟੇ ਜਾਣਗੇ, ਪਰਮਾਤਮਾ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਸ ਨੂੰ ਇੱਕ ਪ੍ਰਬੰਧ ਵਿੱਚ ਪਰੋਇਆ ਹੈ ਅਤੇ ਆਪ ਉੱਪਰ ਬੈਠਾ ਹੈ, ਇਸ ਨੂੰ ਚੱਲਦਿਆਂ ਦੇਖ ਕੇ ਖੁਸ਼ ਹੋ ਰਿਹਾ ਹੈ। ਤੇ ਆਓ ਅਸੀਂ ਵੀ ਪਰਮਾਤਮਾ ਦੇ ਗੁਣ ਗਾਈਏ, ਪਰਮਾਤਮਾ ਦੇ ਨਾਮ ਦਾ ਜਾਪ ਕਰੀਏ, ਗੁਰਬਾਣੀ ਦਾ ਜਾਪ ਕਰੀਏ। ਰੋਜ਼ਾਨਾ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।